के लिए। प्रेमा जी हमारे बीच में। पंजाब टीम का भी धन्यवाद। मिस्टर मनोज नायर जी, welcome.
आगे से साइड हो जाइए ब्रदर।
का ऑल प्लेयर एंड दर्शक।
India, whether it's north, south, east, west, every state has participated over here. So welcome to Punjab and especially welcome to Ludhiana. और आर्म रेसलिंग की तरफ से जो एसोसिएशन है, उन्होंने बहुत अच्छा ये एक एफर्ट किया है, जहाँ पर आप सब बच्चों को एक ही मंच पर इकट्ठा करके इस आर्म रेसलिंग के लिए प्रिपेयर किया। और आप, सो बी अ स्पोर्ट्समैन और पार्टिसिपेशन is must. और मैं कहूँगी कि आप लोग हमेशा पार्टिसिपेट करते रहिए। अपने अंदर जो आपका जोश है, अपने अंदर जो कैपेबिलिटी है, उसको कभी भी, अपने हुनर को कभी भी अपना छुपा के नहीं रखे कि जो स्पेशली ब्लेस्ड चिल्ड्रन हैं या स्पेशली ब्लेस्ड हैं, hats off to you and Aam Aadmi Party government, all the leadership जो भी है, वो हमेशा चाहते हैं कि जो स्पोर्ट्स है उसको बढ़ावा दिया जाए और हमेशा हम लोग आपके साथ खड़े हैं। Wherever there is any requirement,
धन्यवाद करना यहाँ पहुंचने में, जो बच्चों को आशीर्वाद देने के रूप में पहुंचे हैं। Welcome sir. Sir, आप बहुत फिट हो। ये एक पॉजिटिव शगुन है। इसी तरह परमात्मा हर किसी की लाइफ में उजाला लेके आए, खुशी लेके आए। ये हर चीज का प्रतीक है। मोनू सब्बरवाल जी पूरी टीम की तरफ से जोत जलाते हुए। Thank you. ताली बजाने वालों के नाम। Thank you आपके नाम। आप अपने नाम की तालियां बजाओ, देखते हैं कौन कितनी बजाता है।
Thank you पूरी पंजाब टीम का, जिन्होंने इतना अच्छा ऑर्गेनाइज किया। जोरदार तालियां, तालियां बजती रहनी चाहिए। अभी एक बाउट होगी mister Manoj Nair ji, Indian arm wrestling general secretary और हमारे एमएलए जी के बीच और जजेस हमारे मैन रहेंगे।
हाँ जी, सामने सामने जरा।
ओ भाजी, एमएलए ਸਾਹਿਬ, ਤੁਸੀਂ ਬੜੇ ਸਟਰੋਂਗ ਹੋ। Ready, go! क्या बात, जोरदार तालियां! इतना रोमांचक मैच और ये एमएलए साहब विनर। एमएलए साहब विनर तो बहुत पहले हो गए थे, बाकी अब दोबारा खेल के ग्राउंड में भी हो गए। जोरदार तालियों से welcome कीजिए सर का। धन्यवाद सर, आप यहाँ पे पहुंच गए।
उसमें सबसे ज्यादा योगदान जो हमारे आज के एमएलए साहब जी का है, जिनकी वजह से हम इस कंपटीशन को एक अच्छे लेवल पे लेके आए हैं। तो सर जी, thank you, ਧੰਨਵਾਦ ਤਹਿ ਦਿਲ ਤੋਂ, ਜੋ ਸਾਡੇ ਵਾਸਤੇ ਤੁਸੀਂ ਕੀਤਾ। ਸਾਨੂੰ ਪਤਾ ਹੈ ਕਿਸ ਮੁਸ਼ਕਿਲਾਂ ਤੋਂ ਅਸੀਂ ਨਿਕਲ ਕੇ ਇਸ ਕੰਪੀਟੀਸ਼ਨ ਨੂੰ ਕਰਾ ਰਹੇ ਹਾਂ। ਤੇ ਦੋ ਲਫ਼ਜ਼ ਜ਼ਰੂਰ।
ਅੱਜ ਬਹੁਤ ਹੀ ਯੰਗ ਯੂਥ ਇਕੱਠਾ ਹੋਇਆ ਵਾ ਆਰਮ ਰੈਸਲਿੰਗ ਐਸੋਸੀਏਸ਼ਨ ਅੱਗੇ, ਆਰਮ ਰੈਸਲਿੰਗ ਚੈਂਪੀਅਨਸ਼ਿਪ ਦੇ ਵਿੱਚ। ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਹੀ ਪ੍ਰਬੰਧਕਾਂ ਦਾ, ਜਾਂ ਸੇਖੋਂ ਜੀ ਦਾ, ਗੁਰੂ ਸੱਭਰਵਾਲ ਜੀ ਦਾ, ਸਾਡੇ ਬਿੱਲਾ ਜੀ ਦਾ, ਸਾਰੇ ਹੀ ਜਿੰਨੇ ਵੀ ਸਾਥੀ ਅੱਜ ਇਕੱਠੇ ਹੋ ਗਏ, ਨਵੀਨ ਜੀ ਔਰ ਕਈਆਂ ਦੇ ਮੈਨੂੰ ਨੰਬਰ ਨਾਮ ਨਹੀਂ ਪਤਾ, ਸਾਰੇ ਪੰਜਾਬ ਟੀਮ ਤੁਹਾਡੀ ਸਾਰੇ ਇਕੱਠੇ ਹੋਏ, ਕਾਲਾ ਜੀ ਖੜੇ ਨੇ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਹਾਨੂੰ ਸਾਰੇ ਨੌਜਵਾਨਾਂ ਨੂੰ ਇਕੱਠੇ ਕਰਕੇ ਅੱਜ ਇਹ ਆਰਮ ਕੰਪੀਟੀਸ਼ਨ ਕਰਾ ਰਹੇ ਆ ਜਿਹੜਾ, ਇਹਦੇ ਵਾਸਤੇ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ ਤੇ ਤੁਹਾਡੇ ਵਿੱਚ ਔਰ ਮੈਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ। ਧੰਨਵਾਦ ਕਰਦਾ ਵਾਂ। ਸਾਡੇ ਮੇਅਰ ਸਾਹਿਬ ਪ੍ਰਿੰਸੀਪਲ ਇੰਦਰਜੀਤ ਕੌਰ ਜੀ, ਛੋਟੀ ਭੈਣ ਇਹ ਵੀ ਆਏ ਨੇ ਔਰ ਸਾਰੇ ਹੀ ਨੌਜਵਾਨ ਖੜੇ ਨੇ, ਸਾਰੀ ਟੀਮ ਖੜੀ ਹੈ। ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ। ਔਰ ਜੋ ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ, ਜੋ ਆਪਾਂ ਗੱਲ ਕਰਦੇ ਹਾਂ ਆਪਣੇ ਦੇਸ਼ ਨੂੰ ਤਰੱਕੀ ਤੇ ਲਿਜਾਣ ਦੀ, ਔਰ ਜੇ ਪੰਜਾਬ ਰੰਗਲਾ ਬਣੂਗਾ ਜਾਂ ਦੇਸ਼ ਤਰੱਕੀ ਤੇ ਜਾਊਗਾ ਤੇ ਸਾਡਾ ਨੌਜਵਾਨ ਤੰਦਰੁਸਤ ਹੋਊਗਾ ਤੇ ਚੜ੍ਹਦੀ ਕਲਾ ਚ ਹੋਊਗਾ ਤਾਂ ਹੀ ਹੋ ਸਕਦਾ ਹੈ। ਤੇ ਉਹ ਬਹੁਤ ਵੱਡਾ ਵਧੀਆ ਉਪਰਾਲਾ ਵਾ ਜਿਹੜਾ ਤੁਸੀਂ ਇਸ ਤਰ੍ਹਾਂ ਦੇ ਕੰਪੀਟੀਸ਼ਨ ਕਰਾ ਕੇ ਨੌਜਵਾਨਾਂ ਦੀ ਸਿਹਤ ਦਾ ਖਿਆਲ ਰੱਖ ਰਹੇ ਹੋ, ਨੌਜਵਾਨਾਂ ਨੂੰ ਖੇਡਾਂ ਨਾਲ ਜੋੜ ਰਹੇ ਹੋ, ਕਿਉਂਕਿ ਜੇ ਆਪਾਂ ਖੇਡਾਂ ਨਾਲ ਜੁੜਾਂਗੇ ਤੇ ਆਪਾਂ ਦੇ ਹੋਰ ਪਾਸੇ ਧਿਆਨ ਨਹੀਂ ਜਾਊਗਾ ਤੇ ਆਪਾਂ ਵੱਧ ਤੋਂ ਵੱਧ ਆਪਣੀ ਸਿਹਤ ਦਾ ਖਿਆਲ ਰੱਖ ਸਕਾਂਗੇ। ਜਦੋਂ ਕੰਪੀਟੀਸ਼ਨ 'ਚ ਪਤਾ ਹੋਊਗਾ ਆਪਾਂ ਕੰਪੀਟੀਸ਼ਨ ਜਾਣਾ ਵਾ, ਤੇ ਫਿਰ ਆਪਾਂ ਆਪਣੀ ਸਿਹਤ ਦਾ ਖੂਬਸੂਰਤੀ ਨਾਲ ਧਿਆਨ ਰੱਖਾਂਗੇ ਤੇ ਆਪਾਂ ਆਪਣੇ ਆਪ ਨੂੰ ਤੇ ਆਪਣੇ ਸਰੀਰ ਨੂੰ ਕਾਇਮ। ਮੈਂ ਇੱਕ ਗੱਲ ਕਰ ਰਿਹਾ ਸੀ ਕਿ ਥੋੜੇ ਦਿਨ ਪਹਿਲਾਂ ਦੀ ਗੱਲ ਹੈ, ਇੱਕ ਰਜੀਵ ਦੱਤਾ ਜੀ, ਰਜੀਵ ਦੱਤਾ ਜੀ ਵਰਗੇ ਮੈਂ ਆਪਣੇ ਮੈਰਾਥਨ ਦੇ ਵਿੱਚ ਹਿੱਸਾ ਲੈਂਦੇ ਨੇ ਤੇ ਇੱਕ ਇੰਟਰਵਿਊ ਦੇ ਵਿੱਚ ਕਹਿ ਰਹੇ ਸੀ, ਮੈਂ ਉਹਦੀ ਗੱਲ ਨੂੰ ਬੜੀ ਵਧੀਆ ਲੱਗੀ। ਉਹ ਕਹਿ ਰਹੇ ਸੀਗੇ, ਪ੍ਰੈਸ ਵਾਲਾ ਪੁੱਛ ਰਿਹਾ ਸੀਗਾ ਵੀ ਤੁਸੀਂ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਚਾਹੁੰਦਾ ਤੇ ਜਿੰਨਾ ਮੈਦਾਨ 'ਤੇ ਪਸੀਨਾ ਬਹਾਓਗੇ ਤੇ ਉਤਨੇ ਹੀ ਸੁਖੀ ਰਹੋਗੇ ਤੇ ਔਰ ਆਂਸੂ ਨਹੀਂ ਬਹਾਣੇ ਪੜੇਂਗੇ। ਮਤਲਬ ਕਿ ਮੈਦਾਨ 'ਚ ਪਸੀਨਾ ਬਹਾਓਗੇ, ਆਂਸੂ ਨਹੀਂ ਬਹਾਣੇ ਪੜੇਂਗੇ। ਮਤਲਬ ਕਿ ਜੇ ਪਸੀਨਾ ਬਹਾਓਗੇ, ਤੁਹਾਡੀ ਸਿਹਤ ਠੀਕ ਰਹੂਗੀ ਤੇ ਜੇ ਸਿਹਤ ਠੀਕ ਰਹੂਗੀ, ਫਿਰ ਆਂਸੂ ਨਹੀਂ ਬਹਾਣੇ ਪੜੇਂਗੇ। ਮਤਲਬ ਕਿ ਆਪਾਂ ਰੋਂਦੇ ਕਦੋਂ ਆ? ਜਦੋਂ ਆਪਣੀ ਸਿਹਤ ਖਰਾਬ ਹੁੰਦੀ ਹੈ, ਜਦੋਂ ਆਪਾਂ ਬਿਮਾਰ ਹੋ ਜਾਂਦੇ ਆ। ਤੇ ਜਦੋਂ ਆਪਾਂ ਮੈਦਾਨ ਦੇ ਵਿੱਚ ਜਾ ਕੇ ਕਿਸੇ ਵੀ ਕੰਪੀਟੀਸ਼ਨ 'ਚ ਹਿੱਸਾ ਲਵਾਂਗੇ ਤੇ ਆਪਣਾ ਵੱਧ ਤੋਂ ਵੱਧ ਸਰੀਰ ਦਾ ਔਰ ਆਪਣੇ ਨੂੰ ਉਸ ਖੇਡਾਂ ਵੱਲ ਲਾਵਾਂਗੇ ਤੇ ਫਿਰ ਨੈਚੁਰਲੀ ਆਪਾਂ ਨੂੰ ਕੋਈ ਬਿਮਾਰੀ ਨਹੀਂ ਲੱਗੂਗੀ। ਤੇ ਫਿਰ ਨੈਚੁਰਲੀ ਹੈ, ਜਦੋਂ ਬਿਮਾਰੀ ਨਹੀਂ ਲੱਗੂਗੀ ਤੇ ਫਿਰ ਆਪਾਂ ਨੂੰ ਰੋਣਾ ਨਹੀਂ ਪਊਗਾ। ਤੇ ਬਹੁਤ ਵਧੀਆ ਉਪਰਾਲਾ ਵਾ ਤੇ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦਾ, ਪ੍ਰਮਾਤਮਾ ਸਾਰੀ ਟੀਮ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਇਸੇ ਤਰ੍ਹਾਂ ਹੀ ਰਲ ਮਿਲ ਕੇ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਔਰ ਪਲਕਾਂ ਤੇ ਬਿਠਾਉਂਦਾ ਜਿਹੜਾ ਪੰਜਾਬ ਦੇ ਵਿੱਚ ਆਉਂਦਾ ਵਾ, ਤੇ ਫਿਰ ਪੰਜਾਬ ਦੀ ਮੇਜ਼ਬਾਨੀ ਵੀ ਖੂਬਸੂਰਤੀ ਹੈ। ਤੇ ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਆ ਤੇ ਔਰ ਆਓ ਇਕੱਠੇ ਹੋ ਕੇ ਆਪਾਂ ਆਪਣੇ ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਆਪਣੀ ਸਿਹਤ ਨੂੰ ਸੰਭਾਲੀਏ, ਆਪਣੀ ਨੌਜਵਾਨੀ ਨੂੰ ਸੰਭਾਲੀਏ। ਔਰ ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਔਰ ਮੈਨੂੰ ਪਤਾ ਤੁਸੀਂ ਜਿੰਨੇ ਵੀ ਇੱਥੇ ਬੈਠੇ ਹੋ ਕੰਪੀਟੀਸ਼ਨ ਹਿੱਸਾ ਲੈਣ ਵਾਲੇ, ਨਸ਼ਿਆਂ ਤੋਂ ਬਚਾ ਕੇ ਤੇ ਆਪਾਂ ਇੱਧਰ ਨੂੰ ਜੋੜ ਲਾਂਗੇ ਤੇ ਫਿਰ ਸਮਝੋ ਇੱਕ ਚੰਗਾ ਕਰਮ ਹੋ ਜਾਊਗਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਨੌਜਵਾਨਾਂ ਨੂੰ ਤੇ
ਹਾਂਜੀ, ਹਾਂਜੀ, ਖੜ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਜਸਵੀਰ ਸਿੰਘ ਸੇਖੋਂ ਜੀ। ਪਹਿਲਾਂ ਤਾਂ ਧੰਨਵਾਦ ਤੁਹਾਡਾ ਪ੍ਰੈਸ ਦਾ ਜੀ, ਜਿਹੜਾ ਸਾਡੇ ਲਈ ਟਾਈਮ ਕੱਢਿਆ। ਤੇ ਬਾਬੇ ਨਾਨਕ ਦੀ ਮਿਹਰ ਨਾਲ ਜੀ ਬਹੁਤ ਵਧੀਆ ਚੱਲ ਰਿਹਾ ਇਵੈਂਟ। 47ਵਾਂ ਨੈਸ਼ਨਲ ਹੋ ਰਿਹਾ ਜੀ ਆਰਮ ਰੈਸਲਿੰਗ ਦਾ। ਇਹ ਪੰਜਾਬ ਆਪਣੀ ਆਰਮ ਰੈਸਲਿੰਗ ਐਸੋਸੀਏਸ਼ਨ ਇਹਨੂੰ ਕਰਾ ਰਹੀ ਹੈ ਜੀ, ਤੇ ਭਰਾਵਾਂ ਦੇ ਸਹਿਯੋਗ ਨਾਲ, ਬਾਬੇ ਨਾਨਕ ਦੀ ਮਿਹਰ ਨਾਲ ਜੀ ਸਿਰੇ ਚੜ੍ਹ ਜੂਗਾ।
ਅੱਜ ਮੁੱਖ ਮਹਿਮਾਨ ਤੌਰ
ਮੁੱਖ ਮਹਿਮਾਨ ਦੇ ਤੌਰ ਤੇ ਜੀ ਮੇਅਰ ਮੈਡਮ ਆਏ ਨੇ ਫਿਲਹਾਲ, ਬਾਕੀ ਕੱਲ੍ਹ ਦੇ ਪਲਾਨ ਨੇ ਜੀ। ਮੋਸਟ ਪ੍ਰੋਬਬਲੀ ਡੀਸੀ ਸਾਹਿਬ ਆਣਗੇ, ਆਪਣੇ ਸੀਪੀ ਸਰ ਆਣਗੇ ਤੇ ਅੱਜ ਭੋਲਾ ਜੀ ਆਏ ਨੇ ਜੀ, ਐਮਐਲਏ।
ਉਪਰਾਲਾ ਯੂਥ ਲਈ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਨੌਜਵਾਨ ਅੱਜ ਦਾ ਹੈਗਾ ਵਾ, ਤੁਹਾਡੇ ਵੱਲੋਂ ਉਪਰਾਲਾ ਕਰਿਆ ਜਾ ਰਿਹਾ ਹੈ ਬੱਚਿਆਂ ਨੂੰ ਗੇਮ?
ਮੈਂ ਭਾਜੀ ਇਹੀ ਕਹਿਣਾ ਚਾਹੁੰਦਾ ਵੀ ਗੇਮਸ ਦੇ ਵਿੱਚ ਇਨਵੋਲਵ ਹੋਵੋ, ਇਕੱਲੇ ਕ੍ਰਿਕਟ ਦੇ ਦੁਆਲੇ ਨਾ ਹੋਵੋ। ਕ੍ਰਿਕਟ ਦੇ ਵਿੱਚ ਜੀ ਆਈਪੀਐਲ ਵੀ ਚੱਲੂਗੀ, ਸਾਰਾ ਕੁਝ ਹੋਊਗਾ, ਤਾਂ 400, 450, 500 ਪਲੇਅਰ ਖੇਡ ਸਕਦਾ, ਠੀਕ ਹੈ ਜੀ। ਬਾਕੀ ਗੇਮਸ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਬੀਇੰਗ ਮਾੜੇ ਮੋਟੇ ਜਿੰਨਾ ਸਾਡੇ ਬਿਜ਼ਨਸ ਨੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਅੱਗੇ ਨੈਸ਼ਨਲ ਦੇ ਵਿੱਚ ਕਦੀ ਪੈਸੇ ਨਹੀਂ ਦਿੱਤੇ ਗਏ, ਠੀਕ ਹੈ। ਅਸੀਂ ਆਪਦੇ ਵੱਲੋਂ ਜਿੰਨੇ ਜੋਗੇ ਹੈਗੇ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਪੈਸਾ ਇਹਦੇ 'ਚ ਵੀ ਆਵੇ, ਪਲੇਅਰ ਜਿਹੜੇ ਐਥਲੀਟ ਆ ਹੋਰ ਬਾਕੀ ਗੇਮਸ ਨੂੰ ਵੀ ਆਪਟ ਕਰਨ, ਕਿਉਂਕਿ ਐਂਡ ਆਫ ਡੇ ਦੇਖੋ ਐਥਲੀਟ ਦਾ, ਸਪੋਰਟਸਮੈਨ ਦਾ ਘਰ ਪੈਸੇ ਨਾਲ ਹੀ ਚੱਲ ਸਕਦਾ ਜੀ। 15, 20 ਸਾਲ, 18 ਸਾਲ ਉਹ ਖੇਡ ਲੂਗਾ, ਉਸ ਤੋਂ ਬਾਅਦ ਉਹਨੂੰ ਕਿਤੇ ਨਾ ਕਿਤੇ ਇਹਨੂੰ ਕਰੀਅਰ ਆਪਸ਼ਨ ਚਾਹੀਦੀ ਹੈ।
47ਵਾਂ ਪ੍ਰੋਗਰਾਮ ਆ, ਕਿਵੇਂ ਲੱਗ ਰਿਹਾ? ਮਿਹਨਤ ਵੀ ਕਾਫੀ ਕੀਤੀ ਤੇ ਇੱਥੇ ਲੈ ਕੇ ਆਏ ਹੋ।
ਮਿਹਨਤ ਜੀ ਪੂਰੀ ਹੈ, ਬਾਕੀ ਭਰਾਵਾਂ ਦੇ ਨਾਲ ਹੀ ਹੁੰਦਾ ਜੀ। ਅਸੀਂ ਤਾਂ ਆਪਦੇ ਵੱਲੋਂ ਕੋਸ਼ਿਸ਼ ਕਰ ਹੀ ਰਹੇ ਹਾਂ। ਬਾਬੇ ਨਾਨਕ ਦੀ ਮਿਹਰ ਹੈ ਜੀ, ਸਾਰਾ ਕੁਝ ਸਿਰੇ ਚੜੂਗਾ।
ਨਾਨਕ ਭਵਨ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਲਿਤੇਸ਼ ਗੁੰਬਰ, Vice President, Arm Wrestling Association of Punjab ਦਾ। ਤੇ ਜਿੱਦਾਂ ਤੁਸੀਂ ਦੇਖ ਹੀ ਰਹੇ ਹੋ, ਪੂਰਾ ਇਵੈਂਟ, ਪੂਰਾ ਮੇਲਾ ਲੱਗਿਆ ਹੋਇਆ ਹੈ ਗੁਰੂ ਨਾਨਕ ਭਵਨ ਤੇ ਔਰ ਬਾਬਾ ਜੀ ਕਰਵਾ ਰਹੇ ਨੇ ਸਾਰਾ ਇਵੈਂਟ। ਐਂਡ ਇੰਨਾ ਬੰਦਾ ਆਇਆ ਹੈ, ਇੰਨੀ ਸਟੇਟਸ ਤੋਂ ਆਇਆ ਹੈ ਔਰ ਅਲੱਗ-ਅਲੱਗ ਡਿਪਾਰਟਮੈਂਟ ਤੋਂ ਔਰ ਦੋਨੋਂ ਬॉयਜ਼ ਐਂਡ ਗਰਲਸ ਕੈਟੇਗਰੀ ਦੇ ਵਿੱਚ, ਤਾਂ ਬਹੁਤ ਹੀ ਵਧੀਆ ਇਵੈਂਟ ਹੈ।
ਕਿਵੇਂ ਦੇ ਪ੍ਰਬੰਧ ਹੈਗੇ ਇੱਥੇ?
ਜੀ ਦੇਖੋ, ਸਭ ਤੋਂ ਪਹਿਲੇ ਤਾਂ ਤਿੰਨੋਂ ਟਾਈਮ ਦਾ ਇਹਨਾਂ ਦਾ ਖਾਣੇ ਦਾ ਪ੍ਰਬੰਧ ਕੀਤਾ ਗਿਆ ਹੈ ਔਰ ਜਦੋਂ ਆਪਾਂ ਖਾਣੇ ਦੀ ਗੱਲ ਕਰਦੇ ਹਾਂ, ਫਿਰ ਆਪਾਂ ਖਾਣੇ ਦਾ ਪ੍ਰਬੰਧ ਉਹੋ ਜਿਹਾ ਹੀ ਕੀਤਾ ਜਿੱਦਾਂ ਦਾ ਆਪਾਂ ਆਪ ਖਾਂਦੇ ਹਾਂ ਘਰੇ। ਲੋਕੀ ਕੀ ਕਰਦੇ ਜਨਰਲੀ, ਐਥਲੀਟ ਜਿਹੜੇ ਨੇ ਕਿਸੇ ਵੀ ਕੰਪੀਟੀਸ਼ਨ 'ਚ ਜਾਂਦੇ ਨੇ, ਉਹਨਾਂ ਨੂੰ ਉਹਨਾਂ ਦੇ ਮਤਲਬ ਦੀ ਖੁਰਾਕ ਨਹੀਂ ਮਿਲਦੀ। ਸਾਡੀ ਇਹੀ ਸਭ ਤੋਂ ਪਹਿਲੇ ਪ੍ਰਾਇਓਰਿਟੀ ਸੀ ਕਿ ਜੇ ਪੰਜਾਬੀ ਹੁੰਦੇ ਹੋਏ ਅਸੀਂ ਆਪਣੇ ਐਥਲੀਟਸ ਨੂੰ ਸਹੀ ਖਾਣਾ ਨਹੀਂ ਖਵਾ ਪਾਏ, ਤਾਂ ਫਿਰ ਤਾਂ ਲਾਨਤ ਹੀ ਹੋ ਗਈ। ਇਸ ਕਰਕੇ ਖਾਣਾ ਜਿਹੜਾ ਤਿੰਨੋਂ ਟਾਈਮ ਦਾ, ਫਿਰ ਉਸ ਤੋਂ ਇਲਾਵਾ ਉਹਨਾਂ ਲਈ ਸਟੇ ਲਈ ਆਪਾਂ ਪ੍ਰੋਪਰ ਹੋਟਲਸ ਬੁੱਕ ਕੀਤੇ, ਸੋ that ਕਿ ਇਹ ਬੱਚੇ ਜਾਣਗੇ, ਹੁਣ ਆਪਣਾ ਰੈਸਟ ਕਰਨਗੇ, ਤਾਂ ਕਿ ਜਿਹੜੇ ਸਿਲੈਕਟ ਹੋਏ ਆ ਉਹ ਅਗਲੇ ਦਿਨ ਆ ਕੇ ਸਹੀ ਤਰੀਕੇ ਨਾਲ ਲੜ ਵੀ ਪਾਉਣ ਕੰਪੀਟੀਸ਼ਨ।
ਇਨਾਮ ਵਗੈਰਾ ਕਿੱਦਾਂ ਰੱਖੇ ਗਏ ਨੇ?
ਜੀ ਦੇਖੋ, ਫਰਸਟ ਹਰ ਕੈਟੇਗਰੀ ਦੇ ਵਿੱਚ ਫਰਸਟ, ਸੈਕਿੰਡ, ਥਰਡ ਤਿੰਨਾਂ ਨੂੰ ਹੀ ਪ੍ਰਾਈਜ਼ ਮਨੀ ਦਿੱਤੀ ਜਾ ਰਹੀ ਹੈ ਔਰ ਆਪਣਾ ਟੋਟਲ ਜਿਹੜਾ ਹੈ, ਆਪਣਾ ਕੈਸ਼ ਪ੍ਰਾਈਜ਼ ਜਿਹੜਾ ਹੈ, ਉਹ 5 ਲੱਖਸ ਹੈ, ਜੋ ਕਿ ਪਹਿਲੀ ਵਾਰ ਹੋ ਰਿਹਾ ਆਰਮ ਰੈਸਲਿੰਗ ਦੇ ਵਿੱਚ। ਅੱਜ 47ਵਾਂ ਨੈਸ਼ਨਲ ਹੈ ਐਂਡ ਇਹ ਪਹਿਲਾ ਨੈਸ਼ਨਲ ਹੈ ਜਿਹਦੇ ਵਿੱਚ ਆਪਾਂ ਕੈਸ਼ ਪ੍ਰਾਈਜ਼ ਦੇ ਰਹੇ ਹਾਂ ਪਾਰਟਿਸਪੈਂਟਸ ਨੂੰ।
ਸਪੋਰਟਸ ਦੀ ਗੇਮ ਆ, ਉਹਦੇ ਵਿੱਚ ਨੌਜਵਾਨਾਂ ਨੂੰ ਕਾਫੀ ਅੱਗੇ ਲੈ ਕੇ ਆ ਰਹੇ ਨੇ।
ਸੌਰੀ?
ਲੜਕੀ ਲੜਕੇ ਜਿੰਨੇ ਵੀ ਹੈਗੇ, ਟੀਮਾਂ ਅਲੱਗ-ਅਲੱਗ ਖੇਡ ਰਹੇ ਆ, ਤੇ ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ?
ਯੂਥ, ਮੈਨੂੰ ਲੱਗਦਾ ਯੂਥ ਨੂੰ ਤਾਂ ਸਿਰਫ ਦੱਸਣ ਦੀ ਲੋੜ ਹੈ ਕਿ ਦੇਖੋ, ਲੋਕ ਕੀ ਹੈਗੇ ਨੇ ਜਿਹੜੇ ਤੁਹਾਨੂੰ ਸਪੋਰਟ ਕਰਨ ਲਈ ਹੈਗੇ ਆ। ਹਿੰਮਤ ਨਹੀਂ ਮਤਲਬ ਹਾਰਨ ਦੀ ਲੋੜ ਹੈਗੀ, ਲੋਕੀ ਹੋਰ ਹੈਗੇ ਨੇ। ਤੁਸੀਂ ਸਹੀ ਚੈਨਲ, ਸਹੀ ਲੋਕਾਂ ਕੋਲ ਅਗਰ ਜਾਓਗੇ ਤਾਂ ਤੁਹਾਡੀ ਹੈਲਪ ਕਰਨ ਲਈ ਬੈਠੇ ਨੇ। ਅਗਰ ਅੱਜ ਸਾਨੂੰ ਕੋਈ ਵੀ ਪਲੇਅਰ ਜਿਹੜਾ ਲੱਗਦਾ ਕਿ ਇੰਡੀਆ ਨੂੰ ਰਿਪਰੈਜ਼ੈਂਟ ਕਰ ਸਕਦਾ ਵਾ ਜਾਂ ਪੰਜਾਬ ਨੂੰ ਰਿਪਰੈਜ਼ੈਂਟ ਕਰ ਸਕਦਾ ਨੈਸ਼ਨਲ ਤਾਂ ਕਿਸੇ ਵੀ ਗੇਮ ਦੇ ਵਿੱਚ, ਤਾਂ ਲੋਕੀ ਹੈਗੇ ਨੇ। ਤੁਸੀਂ ਉਹਨਾਂ ਨੂੰ ਸਹੀ ਬੰਦਿਆਂ ਨੂੰ ਰੀਚ ਆਊਟ ਕਰੋਗੇ ਤਾਂ ਤੁਹਾਨੂੰ ਸਪੋਰਟ ਕਰਨ ਨੂੰ ਰੈਡੀ ਹੈ।
Chief guest.
ਚੀਫ ਗੈਸਟ ਸਾਹਿਬ ਕਿਹੜੇ ਕਿਹੜੇ ਆ ਰਹੇ ਨੇ?
ਜੀ ਦੇਖੋ, ਆਪਣੇ ਪੰਜਾਬ ਦੇ ਬਿਊਰੋਕ੍ਰੇਸੀ ਚੋਂ ਸਾਰੇ ਵੱਡੇ ਵੱਡੇ ਡਿਪਾਰਟਮੈਂਟ ਚੋਂ ਲੋਕ ਆ ਰਹੇ ਨੇ ਔਰ ਪੋਲੀਟੀਸ਼ੀਅਨਸ ਵੀ ਜਿੰਨੇ ਵੀ ਹੈਗੇ ਨੇ, ਉਹ ਵੀ ਸਾਰੇ ਆ ਰਹੇ ਨੇ, ਕਿਉਂਕਿ ਇਹ ਜਿਹੜਾ ਇਵੈਂਟ ਹੋਇਆ, ਇਹ ਸਾਰਿਆਂ ਦੀ ਯੋਗਦਾਨ ਕਰਕੇ ਹੀ ਹੋਇਆ ਹੈ। ਤੇ ਇਹ ਉਹ ਐਜ਼ ਅ ਚੀਫ ਗੈਸਟ ਨਹੀਂ ਆ ਰਹੇ, ਉਹ ਇਹੀ ਸਮਝ ਕੇ ਆ ਰਹੇ ਨੇ ਕਿ ਉਹਨਾਂ ਦਾ ਹੀ ਇਵੈਂਟ ਹੈ।
47 ਸਾਲ ਹੋ ਗਏ ਆ ਇਹ ਪ੍ਰੋਗਰਾਮ ਹੁੰਦੇ ਨੂੰ, ਕਿਵੇਂ ਦੇਖਦੇ ਹੋ ਤੁਸੀਂ ਆਪਣੇ ਨੂੰ?
ਜੀ, ਇਹ ਥੋੜਾ ਇੱਥੇ ਮੈਨੂੰ ਥੋੜਾ ਜਿਹਾ ਫੀਲ ਹੁੰਦਾ ਵਾ ਕਿ ਇਹ ਇੰਡੀਆ ਦੇ ਵਿੱਚ ਅਗਰ ਤੁਸੀਂ 5-6 ਸਪੋਰਟਸ ਹਟਾ ਦਿਓ ਤਾਂ ਉਸ ਤੋਂ ਬਾਅਦ ਬਾਕੀ ਸਪੋਰਟਸ ਦੇ ਬਾਰੇ ਕੋਈ ਗੱਲ ਹੀ ਨਹੀਂ ਹੁੰਦੀ। ਆਰਮ ਰੈਸਲਿੰਗ ਵੀ ਉਹਨਾਂ ਚੋਂ ਇੱਕੋ ਹੀ ਹੈ। ਲੋਕਾਂ ਨੂੰ ਮੈਨੂੰ ਲੱਗਦਾ ਜਿਹੜਾ ਇਹ ਇੰਟਰਵਿਊ ਵੀ ਪਹਿਲੀ ਵਾਰ ਦੇਖੇਗਾ, ਉਹਨੂੰ ਵੀ ਪਤਾ ਚੱਲੇਗਾ ਸ਼ਾਇਦ ਆਰਮ ਰੈਸਲਿੰਗ ਵੀ ਕੋਈ ਸਪੋਰਟਸ ਹੁੰਦੀ ਹੈ। ਐਂਡ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਇੰਟਰਨੈਸ਼ਨਲ ਸਪੋਰਟਸ ਹੈ ਔਰ ਇੱਥੋਂ ਦੀ ਓਰੀਜਨ ਹੈਗਾ ਆਪਣਾ, ਪਰ ਇੰਟਰਨੈਸ਼ਨਲ ਸਪੋਰਟ ਪਹੁੰਚੀ, ਪਰ ਆਪਣਾ ਹੀ ਪਾਰਟਿਸਪੇਸ਼ਨ ਇੰਨਾ ਅੱਛਾ ਨਹੀਂ ਹੈ। ਔਰ ਜੇ ਹੈ ਵੀ ਹੈ ਤਾਂ ਲੋਕਾਂ ਨੂੰ ਪਤਾ ਨਹੀਂ ਕਿ ਇੰਡੀਆ ਵੱਲੋਂ ਜਿਹੜੇ ਮੈਡਲ ਜਿੱਤ ਕੇ ਆ ਰਹੇ ਹੈ, ਉਹਨਾਂ ਦਾ ਕੀ ਹੈ, ਕੀ ਨਾਮ ਹੈ, ਕੀ ਨਹੀਂ ਹੈ। ਇੱਕ ਟਾਈਮ ਤੇ ਹਾਕੀ ਦਾ ਵੀ ਇਹੀ ਹਾਲ ਹੋ ਗਿਆ ਸੀਗਾ, ਪਰ ਦੇਖਣ ਨੂੰ ਮਿਲਿਆ ਕਿ ਜਦੋਂ ਸਰਕਾਰ ਨੇ ਹਾਕੀ ਨੂੰ ਸਪੋਰਟ ਕੀਤਾ ਤਾਂ ਦੇਖੋ ਹਾਕੀ ਦੇ ਪਲੇਅਰ ਕਿੰਨੇ ਉੱਪਰ ਆ ਗਏ। ਸੇਮ ਮੈਨੂੰ ਇਹ ਲੱਗਦਾ ਆਰਮ ਰੈਸਲਿੰਗ ਵੀ ਇਹੋ ਜਿਹੀ ਸਪੋਰਟ ਹੈ, ਜੇ ਅਗਰ ਆਪਾਂ ਇਹਦੇ 'ਚ ਸਾਰੇ ਕੰਟਰੀਬਿਊਟ ਕਰਾਂਗੇ ਤਾਂ ਡੈਫੀਨੇਟਲੀ ਕੀ ਕਹਿੰਦੇ ਇਹ ਵੀ ਜਿਹੜੀ ਸਪੋਰਟਸ ਹੈ, ਇਹ ਆਪਣਾ ਕੀ ਕਹਿੰਦੇ ਲੋਕਾਂ ਨੂੰ ਦੇਖਣ ਨੂੰ ਮਿਲੇਗੀ।
ਪੰਜਾਬੀ ਸੱਭਿਆਚਾਰ ਕਲਚਰ ਪ੍ਰੋਗਰਾਮ ਵੀ ਸਟੇਜ ਤੇ ਦਿਖਾਇਆ ਗਿਆ, ਕਾਫੀ ਮਨੋਰੰਜਨ ਨੌਜਵਾਨਾਂ ਦੇ ਲਈ।
ਜੀ, ਉਹ ਤਾਂ ਦੇਖੋ ਬਹੁਤ ਜ਼ਰੂਰੀ ਹੈ। ਜਿੱਦਾਂ ਜਿੰਨੇ ਵੀ ਸਟੇਟਸ ਤੋਂ ਲੋਕ ਆਏ ਨੇ, ਅਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ ਉਹਨਾਂ ਅੱਗੇ, ਤੇ ਉਹਨਾਂ ਨੂੰ ਜੇ ਅਗਰ ਆਪਾਂ ਪੰਜਾਬੀ ਖਾਣਾ ਖਵਾ ਰਹੇ ਹਾਂ ਤਾਂ ਫਿਰ ਹਰ ਤਰ੍ਹਾਂ ਦਾ ਸਵਾਦ ਹੀ ਉਹਨਾਂ ਨੂੰ ਪੰਜਾਬੀਆਂ ਦਾ ਮਿਲਣਾ ਚਾਹੀਦਾ। ਤਾਂ ਹੀ ਕਰਕੇ ਆਪਾਂ ਕਲਚਰਲ ਪ੍ਰੋਗਰਾਮ ਵੀ ਜਿਹੜਾ ਉਹ ਨਾਲ ਰੱਖਿਆ, ਤਾਂ ਕਿ ਇੱਕ ਉਹਨਾਂ ਦੇ ਮਨ 'ਚ ਇੱਕ ਛਾਪ ਰਹੇ ਕਿ ਯਾਰ ਇਹ ਮਹਿਮਾਨ ਨਵਾਜ਼ੀ ਜਿਹੜੀ ਹੈ, ਇਹ ਜਿਹੜੀ ਖੁਸ਼ੀ ਦੇ ਨਾਲ ਜਿਹੜੀ ਕਰਨ ਦੀ ਭਾਵਨਾ ਹੈ, ਇਹ ਸ਼ਾਇਦ ਹੀ ਕਿਤੇ ਹੋਰ ਦੇਖਣ ਨੂੰ ਮਿਲ ਸਕਦੀ ਹੈ। ਸਾਡਾ ਕੰਮ ਹੈ, ਅਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹਾਂ ਐਂਡ ਇਹ ਬਸ ਬਾਬੇ ਨੇ ਸਾਨੂੰ ਇੱਕ, ਤੁਸੀਂ ਕਹਿ ਲਓ, ਸਾਨੂੰ ਸੇਵਾ ਦਿੱਤੀ ਹੈ, ਜਿਹਦੇ ਕਰਕੇ ਅਸੀਂ ਇਹ ਕਰ ਪਾ ਰਹੇ ਹਾਂ।
ਟਾਈਮਿੰਗ ਕੀ ਹੈ ਕਿ ਸਵੇਰ ਦੇ ਕਿੰਨੇ ਵਜੇ ਤੋਂ ਲੈ ਕੇ ਸ਼ਾਮ ਨੂੰ ਕਿੰਨੇ ਵਜੇ ਤੱਕ ਲੱਗਣਾ?
ਸੌਰੀ?
ਸਵੇਰੇ ਤੋਂ ਲੈ ਕੇ ਕਿੰਨੇ ਵਜੇ ਤੱਕ ਸ਼ਾਮ ਨੂੰ?
ਇਹ ਬਸ ਇੱਦਾਂ ਹੈ, ਰੇਲ ਹੀ ਬਣੀ ਹੋਈ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮਤਲਬ ਲੱਗੇ ਹੋਏ ਆ। ਸਵੇਰੇ ਆਪਾਂ ਤਾਂ ਖੈਰ ਤੜਕੇ 5 ਵਜੇ ਉੱਠ ਜਾਂਦੇ, ਕਿਉਂਕਿ ਅਰੇਂਜਮੈਂਟ ਹੈ, ਇੰਨਾ ਬੰਦਾ ਹੈਗਾ ਵਾ ਤੇ ਉਹਦੇ ਅਰੇਂਜਮੈਂਟ ਦਾ ਧਿਆਨ ਰੱਖਣਾ ਪੈਂਦਾ ਵਾ। ਔਰ ਬਹੁਤ ਖੁਸ਼ੀ ਦੀ ਗੱਲ ਹੈ ਕਿ ਲੋਕ ਵੀ ਬਹੁਤ ਸਾਰੇ ਜੁੜੇ, ਆਪ ਆਏ ਵੀ ਨਿਸ਼ਕਾਮ ਸੇਵਾ ਹੋ ਰਹੀ ਹੈ ਇੱਕ ਤਰ੍ਹਾਂ ਤੁਸੀਂ ਇਹ ਕਹਿ ਲਓ ਕਿ ਬਸ ਇਹ ਕਹਿ ਰਹੇ ਲੋਕੀ ਕਿ ਸਾਨੂੰ ਸੇਵਾ ਦਾ ਮੌਕਾ ਦਿਓ। ਉਹਨਾਂ ਸਾਰਿਆਂ ਕਰਕੇ ਹੀ ਫਿਰ ਇਹ ਹੈ ਕਿ ਭਾਵੇਂ ਰਾਤ ਲੱਗੇ, ਭਾਵੇਂ ਸਵੇਰ ਹੋ ਜਾਵੇ ਅਗਲੀ, ਪਰ ਆਪਾਂ ਹੋ ਜਾਂਦਾ ਕੰਮ। Thank you.
ਪਹਿਲੇ ਤਾਂ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਮੀਡੀਆ ਦਾ, ਜਿਨ੍ਹਾਂ ਕਰਕੇ ਸਾਡਾ ਇਹ ਕੰਪੀਟੀਸ਼ਨ ਹੋਰ ਜਿੱਥੇ ਤੱਕ ਨਹੀਂ ਵੀ ਪਹੁੰਚਿਆ ਸੀ, ਉੱਥੇ ਤੱਕ ਇਹ ਪਹੁੰਚ ਰਿਹਾ, ਤੇ ਅਸੀਂ thanks ਕਰਦੇ ਹਾਂ ਇੱਕ ਵਾਰੀ ਫਿਰ ਤੋਂ ਮੀਡੀਆ ਦਾ, ਜਿੰਨੀ ਵੀ ਵਿੱਚ ਸਾਡੇ ਪਹੁੰਚੇ ਹੋ।
ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ? ਦੂਜਾ ਦਿਨ ਹੈ।
ਅੱਜ ਦਾ ਪ੍ਰੋਗਰਾਮ ਦੇਖੋ ਜੀ, ਜਿਹੜੀ ਸਾਡੀ ਮਿਹਨਤ ਸੀਗੀ, ਸਾਡੀ ਪੰਜਾਬ ਦੇ ਸਾਡੇ ਪ੍ਰੈਜ਼ੀਡੈਂਟ ਸਾਹਿਬ, ਜਿੱਥੇ ਇੱਦਾਂ ਦੇ ਪ੍ਰੈਜ਼ੀਡੈਂਟ ਸਾਹਿਬ ਹੋਣ ਤੇ ਦੇਖੋ ਇੱਦਾਂ ਦੇ ਨੈਸ਼ਨਲ ਅਸੀਂ ਹਰ ਸਾਲ ਕਰਾਵਾਂਗੇ, ਪਰ ਭਰਾ ਸਾਡੇ ਇੱਦਾਂ ਹੀ ਸਪੋਰਟ ਕਰੀ ਰੱਖਣ। ਸਾਡੇ ਨਾਲ ਕੈਸ਼ੀਅਰ ਸਾਹਿਬ ਦੇਖੋ ਨਾਲ ਖੜੇ ਬੰਦਲ ਜੀ, ਇਹਨਾਂ ਦੇ ਪੂਰਾ ਕੈਸ਼ ਖੋਲ੍ਹਿਆ ਹੋਇਆ। ਸੱਭਰਵਾਲ ਜੀ, ਜਿੱਥੇ ਕਰਨਾ ਲਾਓ, ਠੀਕ ਹੈ। ਔਰ ਵਾਈਸ ਪ੍ਰਧਾਨ ਜੀ ਦੇ ਕਹਿੰਦੇ ਜੋ ਕਰਨਾ ਕਰੀਓ, ਪੁੱਛੋ ਨਾ, ਜਿੱਥੇ ਜਿੰਨਾ ਲੱਗਦਾ ਕਰ ਦਿਓ। ਬੱਚੇ ਨਾਰਾਜ਼ ਨਹੀਂ ਹੋ ਕੇ ਜਾਣੇ ਚਾਹੀਦੇ, ਕਿਉਂਕਿ ਇਹ ਕੰਪੀਟੀਸ਼ਨ ਬੱਚਿਆਂ ਵਾਸਤੇ ਕੀਤਾ ਹੈ। ਔਰ ਇਹ ਸਾਡੀ ਟੀਮ ਨੇ ਜਿਹੜੇ 5-7 ਮੈਂਬਰ ਸਾਡੇ ਪੰਜਾਬ ਦੇ ਹੈਗੇ ਆ ਔਰ ਪੂਰੀ ਡਿਸਟ੍ਰਿਕਟ ਦੇ ਜੋ ਵੀ ਮੈਂਬਰ ਸਾਡੇ ਨਾਲ ਇੱਥੇ ਸਪੋਰਟ ਕਰ ਰਹੇ ਆ, ਅਸੀਂ ਉਹਨਾਂ ਦਾ ਤਹਿ ਦਿਲ ਤੋਂ thanks ਕਰੇ। ਪਰ ਆਹ ਤਿੰਨ ਭਰਾਵਾਂ ਦਾ ਮੈਂ ਸਭ ਤੋਂ ਜ਼ਿਆਦਾ thanks ਕਰਦਾ, ਕਿਉਂਕਿ ਇਹ ਜਿਹੜਾ ਕੰਪੀਟੀਸ਼ਨ ਹੈ ਇਹਨਾਂ ਦੀ ਬਦੌਲਤ, ਔਰ ਮੈਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇਸ ਕੰਪੀਟੀਸ਼ਨ ਦੇ ਵਿੱਚ ਪੂਰੀ ਸਪੋਰਟ ਕੀਤੀ ਹੈ ਕਿ ਤੁਸੀਂ ਆਪਣਾ ਇਸ ਕੰਪੀਟੀਸ਼ਨ ਨੂੰ ਕਰਾਓ ਔਰ ਅੱਛੇ ਲੈਵਲ ਤੇ ਜੋ ਬੱਚੇ ਨੈਸ਼ਨਲ 'ਚ ਚੈਂਪੀਅਨ ਬਣ ਕੇ ਜਾਣਗੇ, ਉਹਨਾਂ ਨੂੰ ਅੱਗੇ ਆਉਣ ਵਾਲਾ ਭਵਿੱਖ ਉਹਨਾਂ ਦਾ, ਕਿਉਂਕਿ ਇਸ ਸਰਟੀਫਿਕੇਟ ਦੇ ਉੱਤੇ ਸਭ ਦੀ ਜੋਬ, ਸਭ ਦੇ ਸਕੂਲ ਦੇ ਸਰਟੀਫਿਕੇਟ, ਕਿਉਂਕਿ 18 ਸਾਲ ਤੋਂ ਛੋਟੇ ਬੱਚੇ ਹੈ, ਉਹਨਾਂ ਦਾ ਸਕੂਲ ਦੇ ਵਿੱਚ, ਇੰਟਰ ਯੂਨੀਵਰਸਿਟੀ ਦੇ ਵਿੱਚ, ਜਿੱਥੇ ਵੀ ਜਾਓਗੇ ਇਹ ਸਰਟੀਫਿਕੇਟ ਕੰਮ ਆਉਣਾ। ਤੇ ਅਸੀਂ thanks ਕਰਦੇ ਹਾਂ ਆਪਣੀ ਇਸ ਕਰਕੇ ਪੂਰੀ ਪੰਜਾਬ ਦੀ ਟੀਮ ਦਾ ਤੇ ਆਪਣੇ ਜਿਹੜੀ ਸਾਡੀ IF the team ਦਾ।
ਲੜਕੀਆਂ ਵੀ ਭਾਗ ਲੈ ਰਹੀਆਂ?
ਸਰ, ਲੜਕੀਆਂ ਸਾਡੇ ਜਿਹੜੇ ਏਜ ਤੋਂ ਵੱਧ ਹੈਗੇ, 55 ਸਾਲ, 50 ਸਾਲ, 40 ਸਾਲ, ਨੀਚੇ ਆ ਜਾਓ 23 ਸਾਲ, ਫਿਰ 18 ਸਾਲ, 15 ਸਾਲ, ਹਰ ਇੱਕ ਕੈਟਾਗਰੀ ਦੇ ਵਿੱਚ ਇੱਥੇ ਸਾਡੇ ਕੋਲ ਆਏ ਹੋਏ ਆ।
ਮੁੱਖ ਕਾਰਨ ਜਿੱਦਾਂ ਉਹਨਾਂ ਨੌਜਵਾਨਾਂ ਨੂੰ ਅੱਗੇ ਲੈ ਕੇ ਆ ਰਹੇ ਹੋ ਤੁਸੀਂ ਕਾਫੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਪ੍ਰੋਗਰਾਮ ਵੱਲੋਂ ਕੀਤੇ ਹੋਏ ਪ੍ਰੋਗਰਾਮ ਦਾ ਆਮ ਪਬਲਿਕ ਨੂੰ ਫਾਇਦਾ?
ਦੇਖੋ, ਇਹ ਜਿਹੜਾ ਅਸੀਂ ਪ੍ਰੋਗਰਾਮ ਕਰ ਰਹੇ, ਸਭ ਤੋਂ ਵੱਡਾ ਫਾਇਦਾ ਅਸੀਂ ਪੰਜਾਬ ਦੇ ਸੂਬੇ ਵਾਸਤੇ ਜਿਹੜੇ ਨਸ਼ੇ ਦੇ ਵਿੱਚ ਕਹਿੰਦੇ ਵੀ ਇਹ ਫਸ ਚੁੱਕੇ ਆ, ਇੱਦਾਂ ਦੀ ਗੇਮਾਂ 'ਚ ਲੈ ਕੇ ਆ ਰਹੇ ਹਾਂ ਬੱਚਿਆਂ ਨੂੰ, ਇੱਦਾਂ ਦੇ ਭਰਾਵਾਂ ਕਰਕੇ ਵੀ ਤੁਸੀਂ ਇੱਧਰ ਆਓ। ਦੇਖੋ, ਨਾਲ ਦੀ ਨਾਲ ਮੈਡਲ, ਸਰਟੀਫਿਕੇਟ, ਨੌਕਰੀਆਂ ਜਿਹੜੀਆਂ ਇਹਨਾਂ ਦੇ ਮਿਲਦੀਆਂ ਜਾਂ ਬੱਚੇ ਨੂੰ ਕੋਈ ਬੈਨੀਫਿਟ ਮਿਲਦੇ, ਉਹਦੇ ਨਾਲ ਅਸੀਂ ਇਹਨਾਂ ਨੇ ਕੈਸ਼ ਪ੍ਰਾਈਜ਼ ਵੀ ਇੱਥੇ ਦੇਖੋ ਸਾਡੀ ਫੈਡਰੇਸ਼ਨ ਇਹਨਾਂ ਨੂੰ ਦੇ ਰਹੀ ਹੈ, ਤੇ ਇਸ ਕਰਕੇ ਬੱਚਿਆਂ ਨੂੰ ਹੁੰਦਾ ਕਿ ਅਸੀਂ ਇੱਥੇ ਜਾ ਕੇ ਖੇਡੀਏ।
ਸਟੂਡੈਂਟ ਨਾਲ ਬਾਈਟਾਂ ਕੀਤੀਆਂ, ਕਾਫੀ ਖੁਸ਼ ਨੇ ਫੈਡਰੇਸ਼ਨ ਤੋਂ, ਰਹਿਣ ਨੂੰ, ਖਾਣ ਪੀਣ ਨੂੰ ਪ੍ਰਬੰਧ ਬੜੇ ਜ਼ਬਰਦਸਤ ਤਰੀਕੇ ਨਾਲ ਕੀਤੇ ਗਏ ਤੁਹਾਡੇ।
ਇਹ ਦੇਖੋ ਜੀ, ਇਹ ਮੈਂ ਤੁਹਾਨੂੰ ਪਹਿਲੇ ਕਹਿ ਚੁੱਕਿਆ, ਸਾਡੇ ਜਿਹੜੇ ਆ ਦੇਖੋ ਤਿੰਨ ਭਰਾ ਖੜੇ ਆ, ਇਹ ਉਹਨਾਂ ਦੀ ਬਦੌਲਤ ਹੈ, ਕਿਉਂਕਿ ਇਹਨਾਂ ਨੇ ਭੰਡਾਰ ਖੋਲ੍ਹੇ ਹੋਏ ਆ ਸਾਰੇ ਪਾਸੇ, ਲੰਗਰ ਦੇ ਵੀ ਖੋਲ੍ਹਤੇ ਹੋਏ ਆ ਵੀ ਜਿਹੜਾ ਮਰਜ਼ੀ ਖਾਵੇ, ਕੋਈ ਟੋਕਨ ਨਹੀਂ, ਕੋਈ ਕੂਪਨ ਨਹੀਂ। ਆਮ ਜਗ੍ਹਾ ਤੇ ਜਾ ਕੇ ਕੀ ਹੁੰਦਾ ਕਿ ਉਹਨਾਂ ਨੂੰ ਕੂਪਨ ਦਿੰਦੇ ਵੀ ਤੁਸੀਂ ਨਹੀਂ, ਇਹ ਕਹਿੰਦੇ, ਅਸੀਂ ਕਹਿੰਦੇ ਕੂਪਨ ਲੈ ਲਓ, ਇਹ ਕਹਿੰਦੇ ਨਹੀਂ, ਜਾਣ ਤੋਂ ਲੱਗਣ ਤੋਂ ਜੋ ਲੱਗਦਾ। ਇੱਦਾਂ ਦੇ ਭਰਾ ਜਿੱਥੇ ਖੜੇ ਹੋਣ ਤੇ ਇੱਦਾਂ ਦੀਆਂ ਨੈਸ਼ਨਲ ਤੇ ਮੰਨ ਲਓ ਸਕਸੈਸਫੁਲ ਹੋਣੀਆਂ ਹੀ ਹੋਣੀਆਂ ਜੀ।
ਕੱਲ੍ਹ ਦੇ ਵਾਸਤੇ ਕੀ ਕਹਿਣਾ ਚਾਹੁੰਦੇ ਲਾਸਟ?
ਕੱਲ੍ਹ ਦੇ ਵਾਸਤੇ ਆਹ ਸ਼ੋਅ ਤੁਸੀਂ ਅੱਜ ਚੱਲ ਰਿਹਾ ਸਾਡਾ ਯੂਥ ਦਾ, ਅਜੇ ਜੂਨੀਅਰ ਦਾ ਖਤਮ ਹੈ, 750 ਬੱਚਾ ਹੈ ਜੀ। ਦੇਖੋ, ਕੱਲ੍ਹ ਸ਼ਾਮ ਤੱਕ ਇੱਦਾਂ ਹੀ ਰੌਣਕ ਲੱਗੀ ਰਹੂਗੀ, ਇੱਦਾਂ ਹੀ ਮਹਾਕੁੰਭ ਚੱਲਦਾ ਰਹੂਗਾ।
ਹਾਂਜੀ ਵੀਰੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਆਉਣ ਲਈ। ਤੇ ਅਸੀਂ 47 ਨੈਸ਼ਨਲਸ ਕਰਾ ਰਹੇ ਹਾਂ। ਸਾਡਾ ਪਰਪਸ ਇਹਦੇ ਨਾਲ ਇਹੀ ਹੈ ਕਿ ਅਸੀਂ ਹੋਰ ਓਪਰਚੁਨਿਟੀਜ਼ ਖੋਲ੍ਹੀਏ ਬੱਚਿਆਂ ਲਈ ਹਰ ਪੱਖੋਂ, ਕਿ ਉਹਨਾਂ ਨੂੰ ਨੌਕਰੀਆਂ ਮਿਲ ਸਕਣ, ਸਪੋਰਟਸ ਹੋਵੇ ਅੱਗੇ। ਜੇ ਅੱਜ 100 ਪਲੇਅਰ ਪੰਜਾਬ ਦਾ ਖੇਡ ਰਿਹਾ ਤਾਂ ਘੱਟੋ ਘੱਟ ਕੱਲ੍ਹ 10,000 ਪਲੇਅਰ ਪ੍ਰਿਪੇਅਰ ਕਰੂਗਾ। ਉਹਦੇ ਵਾਸਤੇ ਜੌਬਸ ਕ੍ਰੀਏਟ ਹੋਣਗੀਆਂ, ਹੈਲਥ ਐਂਡ ਫਿਟਨੈਸ the awareness ਵਧੂਗੀ, ਬੱਚੇ ਧਿਆਨ ਦੇਣਗੇ, ਨਸ਼ਿਆਂ ਤੋਂ ਦੂਰ ਰਹਿਣਗੇ। ਉਹ 10,000 ਬੱਚਾ ਜਿਹੜਾ ਅਗਲੇ ਨੈਸ਼ਨਲ ਲਈ ਪ੍ਰਿਪੇਅਰ ਕਰੂਗਾ, ਉਹਨਾਂ ਵਾਸਤੇ ਹੋਰ ਵੀ ਚੀਜ਼ਾਂ ਨਾਲ ਨਾਲ ਜਿਹੜੇ ਸਰਟੀਫਿਕੇਟਸ ਹੈ, ਮੈਡਲਸ ਹੈ, ਉਹਨਾਂ ਵਾਸਤੇ ਇੱਕ ਪਰਸਨਲ ਗਲੋਰੀ ਤਾਂ ਹੈਗੀ ਹੈਗੀ ਹੈ ਉਹਨਾਂ ਦੇ ਰਿਜ਼ਿਊਮੇ 'ਚ ਹੈ। ਕੱਲ੍ਹ ਨੂੰ ਜੌਬਸ ਦੇ ਵਿੱਚ ਪ੍ਰਾਈਵੇਟ ਤੇ ਆਪਣਾ ਗਵਰਨਮੈਂਟ ਜੌਬ ਦੋਨਾਂ 'ਚ ਹੈਲਪ ਮਿਲਦੀ ਹੈ ਇਸ ਚੀਜ਼ਾਂ 'ਚ। ਨਾਲੇ ਕੈਸ਼ ਪ੍ਰਾਈਜ਼ਸ ਵੀ ਅਸੀਂ ਹੋਰ ਲੈ ਕੇ ਆ ਰਹੇ ਹਾਂ ਤਾਂ ਕਿ ਉਹ ਇਹਨੂੰ ਕਰ ਸਕਣ, ਇਹਨਾਂ ਨੂੰ ਉਹਨਾਂ ਵਾਸਤੇ ਹੋਰ ਇਨਸੈਂਟਿਵਸ ਹੋਣ ਤਾਂ ਕਿ ਉਹ ਇਹਨੂੰ ਅੱਗੇ ਵਧਾ ਸਕਣ, ਹੋਰ ਕਰ ਸਕਣ। ਇਹਦੇ ਨਾਲ ਨਾਲ ਅਸੀਂ ਅੱਗੇ ਕੋਸ਼ਿਸ਼ ਕਰਾਂਗੇ ਕਿ ਅਸੀਂ ਪ੍ਰਾਈਵੇਟ ਲੀਗਸ ਜਾਂ ਹੋਰ ਨੂੰ ਵੀ ਪ੍ਰਮੋਟ ਕਰੀਏ ਤਾਂ ਕਿ ਕਾਰਪੋਰੇਟਸ ਜਾਂ ਫਿਰ ਜਿਹੜੇ ਹੋਰ ਲੋਕ ਹੈ ਜਿਹੜੇ ਸਪੋਰਟਸ ਦੇ ਵਿੱਚ ਕੰਟਰੀਬਿਊਸ਼ਨ ਦੇਣਾ ਚਾਹੁੰਦੇ ਆ ਪੰਜਾਬ ਦੇ, ਉਹ ਦੇ ਸਕਣ, ਆਪਣਾ 100% ਦੇ ਸਕਣ। ਸਾਡੇ ਵੱਲੋਂ ਪੂਰੀ ਦੀ ਪੂਰੀ ਸਪੋਰਟ ਰਵੇ ਤੇ ਬੱਚਿਆਂ ਵਾਸਤੇ ਵੀ ਹੋਰ ਓਪਰਚੁਨਿਟੀਜ਼ ਖੁੱਲ੍ਹਣ, ਪੰਜਾਬ ਵਾਸਤੇ ਵੀ ਹੋਰ ਓਪਰਚੁਨਿਟੀਜ਼ ਖੁੱਲ੍ਹਣ ਤੇ ਪੰਜਾਬ ਗਰੋ ਕਰੇ ਇਹਦੇ ਨਾਲ। ਬਹੁਤ ਬਹੁਤ ਧੰਨਵਾਦ।
1, 2, 3।
ਕੰਪੀਟੀਸ਼ਨ ਲੈ ਕੇ ਹੀ ਕਹਿਣਾ ਚਾਹੁੰਦੇ ਹਾਂ ਅਸੀਂ, ਜਿਹੜਾ ਇਹ 47 ਆਰਮ ਰੈਸਲਿੰਗ ਕੰਪੀਟੀਸ਼ਨ ਹੋ ਗਿਆ, ਇਹ ਪਹਿਲਾਂ ਅਸੀਂ ਸਿਲੈਕਸ਼ਨ ਕਰਾਈ ਸੀ 17 ਤਰੀਕ ਨੂੰ ਪੰਜਾਬ ਦੀ, ਉਸ ਤੋਂ ਬਾਅਦ ਇਹ ਨੈਸ਼ਨਲ ਹੋਇਆ 29, 30, 31, ਜਿਹੜਾ 3 ਦਿਨ ਚੱਲਣਾ, ਜਿਹਦੇ ਵਿੱਚ ਸਾਡੀ ਪੰਜਾਬ ਦੀ ਐਸੋਸੀਏਸ਼ਨ ਦੀ ਟੀਮ, ਸਾਡੇ ਐਮਐਲਏ ਸਾਹਿਬ ਭੋਲਾ ਗਰੇਵਾਲ ਸਾਹਿਬ, ਮੇਅਰ ਸਾਹਿਬ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ। ਜਿਵੇਂ ਕਿ ਸਾਡੇ ਸੀਐਮ ਸਾਹਿਬ, ਮੁੱਖ ਮੰਤਰੀ ਆਪਣੇ ਸ਼੍ਰੀ ਭਗਵੰਤ ਮਾਨ ਜੀ ਨੇ ਨਸ਼ਿਆਂ ਤੋਂ ਛੁਟਕਾਰੇ ਲਈ ਮੁਹਿੰਮ ਚਲਾਈ ਹੋਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਮੀਡੀਆ ਨੂੰ। ਉਹਦੇ ਅਕੋਰਡਿੰਗ ਟੂ ਹੁਣ ਇੱਥੇ ਜਿੰਨੇ ਵੀ ਸਪੋਰਟਸਮੈਨ ਆਏ ਹੋਏ, ਜਿਹੜੀਆਂ ਜਿਹੜੀਆਂ ਵੀ ਟੀਮਾਂ ਜਿਹੜੇ ਜਿਹੜੇ ਸ਼ਹਿਰ ਤੋਂ ਆਈਆਂ, ਦੂਰੋਂ ਦੂਰੋਂ, ਕਰਨਾਟਕਾ, ਉੜੀਸਾ, ਐਮਪੀ, ਮੱਧ ਪ੍ਰਦੇਸ਼, ਹਨਾ, ਬਹੁਤ ਦੂਰੋਂ ਦੂਰੋਂ ਆਏ ਹੋਏ ਨੇ। ਸੋ ਇਹ ਸਾਰੇ ਲੋਕ ਨਸ਼ਿਆਂ ਤੋਂ ਦੂਰ ਨੇ। ਇਹਨਾਂ ਨੂੰ ਬੜਾਵਾ ਮਿਲੂਗਾ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਰਹੀਏ ਤੇ ਸਪੋਰਟਸ ਵੱਲ ਧਿਆਨ ਦਈਏ, ਤਾਂ ਕਿ ਆਪਣਾ ਫਿਊਚਰ ਵਧੀਆ ਕਰ ਸਕੀਏ, ਆਉਣ ਵਾਲੀ ਜਨਰੇਸ਼ਨ ਨੂੰ ਵੀ ਵਧੀਆ ਕਰ ਸਕੀਏ। ਨਹੀਂ ਤਾਂ ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਪਤਾ ਕਿੰਨਾ ਮਾੜਾ ਹਾਲ ਸੀ ਪਹਿਲਾਂ, ਪਰ ਸਾਡਾ ਪੰਜਾਬ, ਆਪਾਂ ਰੰਗਲਾ ਪੰਜਾਬ ਦੁਬਾਰਾ ਲਾਉਣਾ ਹੈ, ਜਿਹਦੇ ਕਰਕੇ ਆਪਾਂ ਸਪੋਰਟਸ ਨੂੰ ਬਹੁਤ ਅੱਗੇ ਲੈ ਕੇ ਜਾ ਰਹੇ ਹਾਂ। ਆਉਣ ਵਾਲੇ ਸਮੇਂ 'ਚ ਆਪਾਂ ਇੱਕ ਹੋਰ ਵੱਡਾ ਕੰਪੀਟੀਸ਼ਨ ਕਰਾਵਾਂਗੇ, ਜਿਹਦਾ ਆਉਣ ਦੇ ਟਾਈਮ ਤੋਂ ਤੁਹਾਨੂੰ
ਗਰੇਵਾਲ ਸਾਹਿਬ ਤੇ ਮੇਅਰ ਸਾਹਿਬ ਪਹੁੰਚੇ ਨੇ ਅੱਜ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਤੁਹਾਡੇ ਪੂਰੀ ਫਾਊਂਡੇਸ਼ਨ ਵੱਲੋਂ।
ਸਾਡੀ ਫਾਊਂਡੇਸ਼ਨ ਨੂੰ ਸਨਮਾਨਿਤ ਕੀਤਾ ਗਿਆ ਜੀ। ਉਹਨਾਂ ਨੂੰ ਸਾਨੂੰ ਸਪੋਰਟ ਬਹੁਤ ਆਮ ਆਦਮੀ ਪਾਰਟੀ ਤੋਂ। ਉਹ ਨਸ਼ਿਆਂ ਤੋਂ ਦੂਰ ਰਹਿਣ ਲਈ ਸਾਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਉਂਦੀ ਹੈ, ਸਾਡੇ ਐਮਐਲਏ ਸਾਹਿਬ, ਸਾਡੇ ਮੇਅਰ ਸਾਹਿਬ, ਉਹ ਸਾਨੂੰ ਸਾਰੇ ਸਪੋਰਟ ਕਰਦੇ ਆ ਜੀ। ਸਾਨੂੰ ਕਿਸੇ ਕਿਸਮ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੰਦੇ। ਇਸ ਕਰਕੇ ਅਸੀਂ ਉਹਨਾਂ ਦਾ ਸਹਿਯੋਗ ਹਮੇਸ਼ਾ ਲੈਂਦੇ ਹਾਂ, ਉਹ ਹਮੇਸ਼ਾ ਸਾਡੇ ਨਾਲ ਨੇ।
ਕਿੰਨੀਆਂ ਸਟੇਟਾਂ ਤੋਂ ਪਹੁੰਚੇ ਹੋਏ ਨੇ?
ਇਹ ਜੀ 17 18 ਸਟੇਟਾਂ ਦੇ ਲੋਕ ਪਹੁੰਚੇ ਹੋਏ ਨੇ ਇੱਥੇ। ਤੁਸੀਂ ਦੇਖੋ ਕਿੰਨਾ ਕਰਾਊਡ ਆ ਔਰ ਸਾਰਿਆਂ ਨੂੰ ਏਸੀ ਰੂਮਸ ਦਿੱਤੇ ਹੋਏ ਨੇ, ਤਿੰਨ ਟਾਈਮ ਦਾ ਖਾਣਾ ਸਾਡੀ ਐਸੋਸੀਏਸ਼ਨ ਨੇ ਅਰੇਂਜ ਕੀਤਾ ਸਾਰਾ। ਇਹਦੇ ਵਿੱਚ ਬਹੁਤ ਸਾਰੇ ਬੰਦਿਆਂ ਦਾ ਸਹਿਯੋਗ ਵੀ ਹੈ ਸਾਡੀ ਟੀਮ ਦੇ ਵਿੱਚ, ਜਿਨ੍ਹਾਂ ਨੇ ਪਾਇਆ ਹੋਇਆ।
ਬੱਚਿਆਂ ਦੇ ਪ੍ਰਬੰਧ ਕਿੱਦਾਂ ਦੇ?
ਹਾਂਜੀ,
ਬੱਚਿਆਂ ਦੇ ਲਈ ਕਿੱਦਾਂ ਦੇ ਪ੍ਰਬੰਧ ਖਾਸ?
ਬੱਚੇ
ਜਿਹੜੇ ਸਕੂਲੋਂ ਬੱਚੇ ਇੱਥੇ ਆਏ ਹੋਏ ਆ, ਉਹਨਾਂ ਵਾਸਤੇ ਪ੍ਰਬੰਧ ਕਿਵੇਂ ਦੇ ਆ ਖਾਣ ਪੀਣ ਨੂੰ?
ਉਹਨਾਂ ਦੇ ਪ੍ਰਬੰਧ ਖਾਣ ਪੀਣ ਦਾ ਤੁਸੀਂ ਦੇਖਿਆ ਹੀ ਹੋਣਾ ਜੀ, ਇੱਥੇ ਲੰਚ ਬਾਹਰ ਲੱਗਿਆ ਹੋਇਆ, ਬ੍ਰੇਕਫਾਸਟ, ਲੰਚ, ਡਿਨਰ, ਤਿੰਨੋਂ ਟਾਈਮ ਦਾ 3 ਦਿਨ ਇਦਾਂ ਹੀ ਚੱਲਣਾ ਜੀ। ਔਰ ਏਸੀ ਰੂਮ ਅੱਛੇ ਹੋਟਲਾਂ 'ਚ, ਜਿਵੇਂ ਕਿ ਹੋਟਲ ਔਨ ਹੋ ਗਿਆ ਜਾਂ ਸਾਡੇ ਭਾਈ ਵੱਲੋਂ ਗਰੇਵਾਲ ਹੋਟਲ ਹੋ ਗਿਆ, ਸਾਰੇ ਜਿੰਨੇ ਬੱਚੇ ਨੇ, ਮੈਨ, ਵੂਮੈਨਸ, ਜਿਹੜੀਆਂ ਲੇਡੀਜ਼, ਸਭ ਨੂੰ ਰੂਮ ਦਿੱਤੇ ਨੇ ਏਸੀ, ਤਾਂ ਕਿ ਕਿਸੇ ਨੂੰ ਕੋਈ ਬਾਹਰੋਂ ਆ ਕੇ ਪੰਜਾਬ 'ਚ ਇਹ ਨਾ ਕਹੇ ਸਾਨੂੰ ਖਾਣ ਦੀ ਦਿੱਕਤ ਆਈ ਆ ਜਾਂ ਸਾਨੂੰ ਰਹਿਣ ਦੀ ਦਿੱਕਤ ਆਈ ਆ। ਇਸ ਕਰਕੇ ਅਸੀਂ ਸਾਰਿਆਂ ਦਾ ਅਰੇਂਜਮੈਂਟ ਆਪਣੇ ਵੱਲੋਂ ਤਾਂ ਬਹੁਤ ਜ਼ੋਰ ਲਾ ਕੇ ਵਧੀਆ ਕੀਤਾ, ਜਿਨ੍ਹਾਂ 'ਚ ਸਾਡਾ ਐਮਐਲਏ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ, ਆਪਣੇ ਬੈਠੇ ਭੋਲਾ ਜੀ ਐਮਐਲਏ ਤੇ ਮੇਅਰ ਸਾਹਿਬ ਇੰਦਰਜੀਤ ਕੌਰ, ਉਹਨਾਂ ਦਾ ਬਹੁਤ ਸਹਿਯੋਗ, ਸਪੋਰਟ ਸਾਨੂੰ ਰਹੀ ਹੈ, ਸਾਡੇ ਐਸੋਸੀਏਸ਼ਨ ਦੇ ਮੈਂਬਰਾਂ ਦੀ ਬਹੁਤ ਰਹੀ ਹੈ, ਜਿਨ੍ਹਾਂ ਕਾਰਨ ਇਹ ਕੰਪੀਟੀਸ਼ਨ ਹੋ ਰਿਹਾ। Thank you so much.